ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਟਿੱਪੀ ਬਾਰੇ ਗੱਲ ਕਰਨੀ ਹੈ ਕਿ ਗੁਰਬਾਣੀ ਦੇ ਵਿੱਚ ਜਿੱਥੇ ਵੀ ਟਿੱਪੀ ਆਈ ਉਸ ਦਾ ਉਚਾਰਨ ਕਿਵੇਂ ਕਰਨਾ ਹੈ। ਕਿਉਂਕਿ ਆਪਾਂ ਪਹਿਲਾਂ ਜਾਪ ਸਾਹਿਬ ਦੀ ਸੰਥਿਆ ਕੀਤੀ, ਪੰਜ ਬਾਣੀਆਂ ਦੀ ਸੰਥਿਆ YouTube ਤੇ ਪਈ ਹੋਈ ਹੈ। ਕਈ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਟਿੱਪੀ ਦੀ ਆਵਾਜ਼ ਕਿਵੇਂ ਨਿਕਲਣੀ ਆ, ਜਾਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਨਮਸਤੰ, ਉਹਨੂੰ ਤੰਗ ਬੋਲਣਾ ਹੈ ਜਾਂ ਵਾਵੇ ਟਿੱਪੀ ਲਾਉਣੀ ਹੈ ਜਾਂ ਤੱਤਾ ਟਿੱਪੀ ਲਾ ਕੇ ਅੱਗੇ ਗੱਗਾ ਲਾਉਣਾ ਹੈ। ਹੁਣ ਤੱਤੇ ਉੱਤੇ ਟਿੱਪੀ ਆ, ਜੇ ਆਪਾਂ ਤੱਤੇ ਤੇ ਟਿੱਪੀ ਲਾਉਣੇ ਆ, ਅੱਗੇ ਤੰਗ ਗੱਗਾ ਲਾਣੇ ਫਿਰ ਤੰਗ ਬਣਦਾ। ਪਰ ਉਹ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਇਸ ਦਾ ਨਮਸਤੰਗ ਆਪਾਂ ਕਿਵੇਂ ਬੋਲਣਾ ਹੈ, ਟਿੱਪੀ ਦੀ ਆਵਾਜ਼ ਅੱਗੇ ਕਾਹਦੀ ਨਿਕਲਦੀ। ਇਹ ਸੰਗਤ ਜੀ ਨਾਸਕੀ ਭਾਸ਼ਾ ਹੈ, ਹਮੇਸ਼ਾ ਹੀ ਟਿੱਪੀ ਦੀ ਆਵਾਜ਼ ਜਿਹੜੀ ਨਾਸਕੀ ਨੱਕ ਦੇ ਵਿੱਚ ਉਚਾਰਨ ਹੁੰਦੀ ਹੈ। ਇਹ ਆਪ ਜੀ ਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਜਿਹੜੀ ਟਿੱਪੀ ਦੀ ਆਵਾਜ਼ ਹੈ ਹਮੇਸ਼ਾ ਹੀ ਨੱਕ ਦੇ ਵਿੱਚ ਨਿਕਲਦੀ ਹੈ। ਅੱਜ ਆਪਾਂ ਇਹ ਜੋ ਮਾਤਰਾ ਲਿਖੀਆਂ ਨੇ, ਤੁਹਾਨੂੰ ਸਮਝ ਲੱਗ ਜਾਵੇਗੀ ਛੇਤੀ ਸੌਖੀ ਕਿ ਟਿੱਪੀ ਦੀ ਆਵਾਜ਼ ਆਪਾਂ ਕਿਵੇਂ ਕੱਢਣੀ। ਗੁਰਬਾਣੀ ਵਿੱਚ ਕਿਤੇ ਵੀ ਟਿੱਪੀ ਆਉਂਦੀ ਹੈ, ਗੁਰਬਾਣੀ ਦੇ ਵਿੱਚ ਅੱਧਕ ਨਹੀਂ ਆਉਂਦਾ, ਲਿਖਤੀ ਰੂਪ ਵਿੱਚ ਅੱਧਕ ਨਹੀਂ ਆਉਂਦਾ, ਪਰ ਗੁਰਬਾਣੀ ਵਿੱਚ ਕਈ ਸ਼ਬਦ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਾਂ ਅੱਧਕ ਲਾ ਕੇ ਉਚਾਰਨ ਕਰਨਾ ਹੈ। ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਜੇ ਗੁਰਬਾਣੀ ਵਿੱਚ ਬਿੰਦੀ ਆਪਣੇ ਕੋਲ ਨਹੀਂ ਲਾ ਸਕਦੇ ਜਾਂ ਗੁਰਬਾਣੀ ਜਿਵੇਂ ਲਿਖੀ ਉਵੇਂ ਪੜ੍ਹਨੀ ਚਾਹੀਦੀ ਹੈ। ਬਿਲਕੁਲ ਸਹੀ ਗੱਲ ਹੈ, ਗੁਰਬਾਣੀ ਜਿਵੇਂ ਲਿਖੀ ਉਸ ਤਰ੍ਹਾਂ ਹੀ ਪੜ੍ਹਨੀ ਚਾਹੀਦੀ ਹੈ, ਪਰ ਜੇ ਆਪਾਂ ਕੁਝ ਸ਼ਬਦਾਂ ਨੂੰ ਘਰੋੜ ਕੇ ਕੁਝ ਸ਼ਬਦਾਂ ਨੂੰ ਕੱਸ ਕੇ ਨਹੀਂ ਬੋਲਦੇ ਤੇ ਉਸ ਦਾ ਅਰਥ ਬਦਲ ਜਾਵੇਗਾ। ਸਪੈਸ਼ਲ ਵੀਡੀਓ ਇਸ ਦੀ ਪਾਈ ਹੋਈ ਹੈ ਕਿ ਗੁਰਬਾਣੀ ਵਿੱਚ ਅੱਧਕ ਕਿਉਂ ਨਹੀਂ ਲੱਗਾ, ਕਿਸ ਪੰਕਤੀ ਅੱਧਕ ਲਾ ਕੇ ਤੇ ਕਿਵੇਂ ਬਣ ਜਾਂਦਾ, ਜੇ ਅੱਧਕ ਨਹੀਂ ਲੱਗਦਾ ਤਾਂ ਉਹਦਾ ਅਰਥ ਕੀ ਬਣਦਾ। ਇਹਦੀ ਸਪੈਸ਼ਲ ਵੀਡੀਓ ਪਾਈ ਹੋਈ ਅਸੀਂ, ਕਿਉਂਕਿ ਗੁਰਬਾਣੀ ਦੇ ਵਿੱਚ ਇੱਕ ਥਾਂ ਤੇ ਆਉਂਦਾ ਮਾਤਾ, ਮੰਮੇ ਕੰਨਾ ਤੱਤੇ ਕੰਨਾ, ਇੱਕ ਥਾਂ ਤੇ ਮਾਤਾ ਲਿਖਿਆ ਤੇ ਦੂਜੇ ਥਾਂ ਤੇ ਵੀ ਮਾਤਾ ਸ਼ਬਦ ਲਿਖਿਆ, ਪਰ ਦੋਨਾਂ ਦਾ ਅਰਥ ਵੱਖਰਾ ਵੱਖਰਾ ਹੈ। ਜਿੱਥੇ ਮਾਤਾ ਪਿਤਾ ਦੀ ਗੱਲ ਹੋ ਰਹੀ ਉਹਨੂੰ ਮਾਤਾ ਹੀ ਪੋਲਾ ਹੀ ਪੜ੍ਹਨਾ ਹੈ। ਜਿੱਥੇ ਨਸ਼ੇ ਦੀ ਗੱਲ ਹੋ ਰਹੀ ਹੈ, ਮਾਇਆ ਦੀ ਗੱਲ ਹੋ ਰਹੀ ਹੈ, ਉੱਥੇ ਮਾਤਾ ਬੋਲਣਾ ਹੈ। ਮਾਤਾ ਬੋਲ ਨਾ ਜਾਣੈ ਮਾਇਆ ਮਦ ਮਾਤਾ, ਉੱਥੇ ਮਾਤਾ ਥੋੜ੍ਹਾ ਕਵਾਂਗੇ ਕਿ ਮਾਤਾ ਦੇ ਨਸ਼ੇ ਵਿੱਚ ਨਹੀਂ, ਉੱਥੇ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਦ ਕਹਿੰਦੇ ਨਸ਼ੇ ਨੂੰ, ਕਹਿੰਦੇ ਮਾਇਆ ਦੇ ਇੰਨੇ ਨਸ਼ੇ ਦੇ ਵਿੱਚ ਬੋਲਣਾ ਨਹੀਂ ਜਾਣਦਾ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਤਾ ਮਸਤਿਆ ਹੋਇਆ ਹੈ। ਉੱਥੇ ਕੱਸ ਕੇ ਬੋਲਿਆ ਜਾਊਗਾ, ਉੱਥੇ ਅੱਧਕ ਲਾ ਕੇ ਹੀ ਉਚਾਰਨ ਹੋਵੇਗਾ। ਅੱਧਕ ਆਪਾਂ ਲਿਖ ਨਹੀਂ ਰਹੇ, ਪਰ ਗੁਰਬਾਣੀ ਦੇ ਆਧਾਰ ਤੇ ਉਸ ਨੂੰ ਅਰਥ ਦੇ ਹਿਸਾਬ ਤੇ ਆਪਾਂ ਅੱਧਕ ਲਾ ਕੇ ਬੋਲ ਰਹੇ ਹਾਂ, ਕੱਸ ਕੇ ਬੋਲ ਰਹੇ ਹਾਂ। ਸੋ ਸੰਗਤ ਜੀ, ਆਪਾਂ ਇਹਨਾਂ ਸ਼ਬਦਾਂ ਵੱਲ ਆਈਏ। ਸੱਸੇ ਔਂਕੜ ਖੱਖੇ ਟਿੱਪੀ ਗੁਰਬਾਣੀ ਵਿੱਚ ਕਈ ਵਾਰ ਆਇਆ। ਹੁਣ ਆਪਾਂ ਇਹ ਵੇਖਣਾ ਹੈ ਕਿ ਸੱਸੇ ਔਂਕੜ ਸੋ, ਸੱਸੇ ਔਂਕੜ ਸੋ, ਖੱਖੇ ਟਿੱਪੀ ਖੰ, ਸੁਖੰ, ਸੁਖੰ ਪਾਠ ਉਚਾਰਨ ਕਰਨਾ ਜਲਦੀ ਦੇ ਨਾਲ। ਹੁਣ ਜੇ ਆਪਾਂ ਸੰਗਤ ਜੀ, ਕਈ ਸੰਗਤਾਂ ਕਹਿੰਦੀਆਂ ਕਿ ਖੱਖੇ ਟਿੱਪੀ ਆ, ਅੱਗੇ ਗੱਗਾ ਲੱਗੇਗਾ, ਖੰਗ ਤਾਂ ਬਣੇਗਾ। ਨਹੀਂ, ਖੰਗ ਕਹਿਣਾ ਨਹੀਂ। ਸੁਖੰ, ਖੱਖੇ ਟਿੱਪੀ ਖੰ, ਖੰ, ਇੰਨਾ ਕੁ ਉਚਾਰਨ ਕਰਨਾ, ਰੁਕ ਜਾਣਾ ਹੈ। ਆਪਾਂ ਜੇ ਲੰਮਾ ਖੜਾਂਗੇ ਨਾ, ਫਿਰ ਗੱਗਾ ਉਚਾਰਨ ਹੋਵੇਗਾ ਖੰ, ਸੁਖੰ। ਆਪਾਂ ਲੰਮਾ ਨਹੀਂ ਖੜਨਾ। ਸੁਖੰ, ਸੁਖੰ, ਖੰ, ਖੱਖੇ ਟਿੱਪੀ ਖੰ, ਇੱਥੇ ਰੁਕ ਜਾਣਾ। ਗਲੇ ਦੇ ਵਿੱਚ ਆਵਾਜ਼ ਨਿਕਲੇਗੀ ਜਾ ਕੇ ਤੇ ਨੱਕ ਦੇ ਵਿੱਚ ਆਵਾਜ਼ ਉਚਾਰਨ ਹੋਣੀ ਹੈ ਸੁਖੰ। ਜਿਵੇਂ ਹੁਣ ਕਿਸੇ ਅੱਖਰ ਦੇ ਸ਼ਬਦ ਦੇ ਅੱਖਰ ਸਿਹਾਰੀ ਲੱਗੀ ਹੋਵੇ ਤੇ ਉੱਥੇ ਟਿੱਪੀ ਆ ਜਾਂਦੀ ਹੈ। ਜਿਵੇਂ ਕਿਸੇ ਅੱਖਰ ਦੇ ਔਂਕੜ ਲੱਗਾ ਹੋਵੇ, ਉੱਥੇ ਵੀ ਟਿੱਪੀ ਲੱਗਦੀ ਹੈ। ਜੇ ਦਲੈਂਕੜਾ ਆ ਜਾਣ, ਉੱਥੇ ਵੀ ਟਿੱਪੀ ਲੱਗ ਜਾਂਦੀ ਹੈ। ਕਿਤੇ ਅੱਖਰ ਮੁਕਤਾ ਆ ਜਾਵੇ ਸੰਗਤ ਜੀ, ਉੱਥੇ ਵੀ ਟਿੱਪੀ ਲੱਗਦੀ ਹੈ। ਜਿਵੇਂ ਗੁਰਬਾਣੀ ਵਿੱਚ ਪਾਠ ਆਉਂਦਾ ਹੈ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਤੇ ਟਿੱਪੀ ਲੱਗੀ ਹੋਈ ਹੈ। ਇਸ ਕਰਕੇ ਧਿਆਨ ਰੱਖਣਾ ਕਿ ਸੱਸੇ ਔਂਕੜ ਖੱਖੇ ਟਿੱਪੀ ਸੁਖੰ ਭੁਖੰ ਤੋਂ ਹੰਤ ਅੰਤ ਅੰਤ ਨਮਸਤੰ ਤੱਤੇ ਟਿੱਪੀ ਤੰਗ, ਤੰਗ ਨਹੀਂ ਕਹਿਣਾ। ਜੇ ਆਪਾਂ ਤੰਗ ਕਵਾਂਗੇ ਫਿਰ ਅੱਗੇ ਗੱਗਾ ਲੱਗਦਾ, ਗੱਗਾ ਲਾਉਣਾ ਨਹੀਂ ਤੇ ਨਾ ਹੀ ਨੰਨਾ ਲਾਉਣਾ। ਨੱਕ ਦੇ ਵਿੱਚ ਆਵਾਜ਼ ਜਦੋਂ ਕੱਢਾਂਗੇ ਤੇ ਜੇ ਆਪਾਂ ਇਹਨੂੰ ਲਮਕਾਵਾਂਗੇ, ਟਿੱਪੀ ਨੂੰ ਆਪਾਂ ਲਮਕਾਵਾਂਗੇ, ਲੰਮਾ ਕਰਾਂਗੇ, ਫਿਰ ਗੱਗੇ ਦੀ ਆਵਾਜ਼ ਉਚਾਰਨ ਹੋਵੇਗੀ। ਗੱਗੇ ਦੀ ਆਵਾਜ਼ ਉਚਾਰਨ ਨਹੀਂ ਕਰਨੀ। ਨਮਸਤੰ ਤੰਗ ਇੱਥੇ ਰੁਕ ਜਾਣਾ ਆਣ ਕੇ। ਜੇ ਆਪਾਂ ਨਮਸਤੰ ਨਮਸਤੰ ਇਸ ਤਰ੍ਹਾਂ ਪੜਾਂਗੇ ਫਿਰ ਗੱਗਾ ਲੱਗੇਗਾ, ਫਿਰ ਗਲਤ ਉਚਾਰਨ ਹੋਵੇਗਾ। ਜੇ ਆਪਾਂ ਇਹਨੂੰ ਜਲਦੀ ਦੇ ਨਾਲ ਉਚਾਰਨ ਕਰਾਂਗੇ ਤੇ ਜਿਹੜੇ ਟਿੱਪੀ ਦੀ ਆਵਾਜ਼ ਉੱਥੇ ਥੋੜ੍ਹੀ ਕੱਢਾਂਗੇ, ਰੁਕ ਜਾਵਾਂਗੇ ਬੋਲ ਕੇ, ਤੇ ਫਿਰ ਸਹੀ ਉਚਾਰਨ ਹੋਵੇਗਾ। ਨਮਸਤੰ ਨਮਸਤੰ ਤੰਗ, ਤੰਗ ਨਹੀਂ ਕਹਿਣਾ, ਤੰਗ ਤੰਗ, ਗੱਗਾ ਨਹੀਂ ਲਾਉਣਾ ਅੱਗੇ। ਸੋ ਆਪ ਜੀ ਨੂੰ ਇਹਨਾਂ ਸ਼ਬਦਾਂ ਬਾਰੇ ਪਤਾ ਲੱਗ ਗਿਆ ਹੋਵੇਗਾ ਕਿ ਟਿੱਪੀ ਦੀ ਆਵਾਜ਼ ਕਿਵੇਂ ਕੱਢਣੀ ਹੈ। ਜੇ ਸੰਗਤਾਂ ਨੂੰ ਫਿਰ ਵੀ ਨਹੀਂ ਪਤਾ ਲੱਗਾ, ਫਿਰ ਅਸੀਂ ਸੰਗਤ ਜੀ ਸਾਰੇ ਸ਼ਬਦ ਗੁਰਬਾਣੀ ਵਿੱਚੋਂ ਇਕੱਠੇ ਕਰਕੇ ਮੇਨ ਮੇਨ ਜਿਨ੍ਹਾਂ ਵਿੱਚ ਸ਼ਬਦਾਂ ਦੇ ਟਿੱਪੀਆਂ ਲੱਗੀਆਂ ਤੇ ਆਪ ਨੂੰ ਸੌਖੇ ਤਰੀਕੇ ਦੇ ਨਾਲ ਸਮਝਾ ਦੇਵਾਂਗੇ। ਸੋ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ ਸੰਗਤ ਜੀ, YouTube ਤੇ ਲਾਈਵ ਸੰਥਿਆ ਵੀ ਚੱਲ ਰਹੀ ਹੈ ਗੁਰਬਾਣੀ ਦੀ। ਆਪ ਘਰੇ ਬੈਠੇ ਗੁਰਬਾਣੀ ਦਾ ਲਾਹਾ ਲੈ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।